ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ ਜੀ, ਆਪ ਬਹੁਤ ਹੀ ਵੱਡੇ ਭਾਗਾਂ ਵਾਲੇ ਹੋ ਜੋ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਪਾਵਨ ਤੇ ਪਵਿੱਤਰ ਚਰਨਾਂ ਦੇ ਵਿੱਚ ਆਪੋ ਆਪਣੀਆਂ ਹਾਜ਼ਰੀਆਂ ਲਵਾ ਕਰਕੇ ਗੁਰੂ ਪਾਤਸ਼ਾਹ ਮਹਾਰਾਜ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹੋ, ਧੰਨਤਾ ਦੇ ਯੋਗ ਹੋ। ਆਓ ਅੱਜ ਦਾ ਪਾਵਨ ਪਵਿੱਤਰ ਹੁਕਮਨਾਮਾ ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਨਾਨਕ ਦੇ ਨੌਵੇਂ ਸਰੂਪ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਜੋ ਬਖਸ਼ਿਸ਼ ਕਰਦੇ ਨੇ, ਮਨ ਇਕਾਗਰ ਕਰਕੇ ਸਾਵਧਾਨ ਹੋ ਕਰਕੇ ਗੁਰੂ ਦੇ ਸ਼ਬਦ ਦੇ ਨਾਲ ਪ੍ਰੀਤ ਜੋੜ ਕਰਕੇ ਸਰਵਣ ਕਰੀਏ ਕਿ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਸਾਨੂੰ ਕੀ ਸਮਝਾਉਂਦੇ ਹਨ, ਕੀ ਉਪਦੇਸ਼ ਦਿੰਦੇ ਨੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ। ਸੋ ਆਓ ਗੁਰੂ ਪਾਤਸ਼ਾਹ ਮਹਾਰਾਜ ਇਸ ਤਰ੍ਹਾਂ ਬਖਸ਼ਿਸ਼ ਕਰਦੇ ਹਨ। ਟੋਡੀ ਮਹੱਲਾ ਨੌਵਾਂ, ਟੋਡੀ ਰਾਗ ਦੇ ਵਿੱਚ ਮਹੱਲਾ ਨੌਵਾਂ, ਨੌਵੇਂ ਪਾਤਸ਼ਾਹ ਮਹਾਰਾਜ ਜੀ ਇਹ ਪਾਵਨ ਪਵਿੱਤਰ ਹੁਕਮਨਾਮਾ ਬਾਣੀ ਬਖਸ਼ਿਸ਼ ਕਰਦੇ ਹਨ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੁਰਦੇਵ ਪਾਤਸ਼ਾਹ ਮਹਾਰਾਜ ਜੀ ਮੰਗਲਾਚਰਨ ਕਰਦੇ ਹੋਏ ਗੁਰਦੇਵ ਪਾਤਸ਼ਾਹ ਕਹਿੰਦੇ, ਅਕਾਲ ਪੁਰਖ ਇੱਕ ਹੈ ਅਤੇ ਸਤਿਗੁਰੂ ਦੀ ਕਿਰਪਾ ਨਾਲ ਉਹ ਭਰੀ ਪੂਰਨ ਪਰਮਾਤਮਾ ਮਿਲਦਾ ਹੈ। ਕਿਉਂਕਿ ਗੁਰਮੁਖ ਪਿਆਰਿਓ, ਉਸ ਵਾਹਿਗੁਰੂ ਦੀ ਖੇਡ ਤੋਂ ਬਿਨਾਂ, ਪਰਮਾਤਮਾ ਦੀ ਕਿਰਪਾ ਤੋਂ ਬਿਨਾਂ ਉਸ ਦੇ ਨਾਲ ਮਿਲਾਪ ਨਹੀਂ ਹੁੰਦਾ। ਇਸ ਕਰਕੇ ਵਾਹਿਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ, ਪਰਮਾਤਮਾ ਤਾਂ ਇੱਕ ਹੈ ਤੇ ਓਮ ਉਹਦਾ ਸਾਰਾ ਪਸਾਰਾ ਹੈ।
ਤੇ ਸਤਿਗੁਰੂ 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 ਸਦਾ ਰਹਿਣ ਵਾਲਾ ਹੈ, ਨਾ ਜੰਮਣ ਵਿੱਚ ਹੈ ਨਾ ਮਰਨ ਵਿੱਚ ਹੈ, ਤੇ ਹਨੇਰੇ ਨੂੰ ਦੂਰ ਕਰਕੇ ਰੂਹ ਦਾ ਪ੍ਰਕਾਸ਼ ਕਰਨ ਵਾਲਾ ਤੇ ਪ੍ਰਸਾਦ ਕਿਰਪਾ ਕਰਨ ਵਾਲਾ ਵਾਹਿਗੁਰੂ। ਇਸ ਤਰ੍ਹਾਂ ਮਹਾਰਾਜ ਜੀ ਸਾਨੂੰ ਸਮਝਾਉਂਦੇ ਹਨ। ਕਹੋ ਕਹਾਂ ਆਪਣੀ ਅਧਮਾਈ। ਗੁਰਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਕਹੋ, ਸਤਿਗੁਰੂ ਪਾਤਸ਼ਾਹ ਕਹਿੰਦੇ ਮੈਂ ਆਖ ਰਿਹਾ ਹਾਂ, ਭਾਵ ਸਮਝਾਉਣਾ ਕਰਦਾ ਹਾਂ। ਕਹਾਂ ਕਹੀਏ, ਕਹਾਂ ਤੱਕ, ਕਿੱਥੋਂ ਤੱਕ, ਕਿਤਨੀ ਕੋ ਅਧਮਾਈ ਨੀਚਤਾ। ਸਤਿਗੁਰੂ ਪਾਤਸ਼ਾਹ ਕਹਿੰਦੇ ਅਧਮਾਈ ਨੀਚਤਾ। ਗੁਰਦੇਵ ਪਾਤਸ਼ਾਹ ਕਹਿੰਦੇ ਮੈਂ ਆਪਣੀ ਨੀਚਤਾ ਕਿਤਨੀ ਕੋ ਬਿਆਨ ਕਰਾਂ, ਕਿੰਨਾ ਕੁ ਮੈਂ ਦੱਸਣਾ ਆਪਣੇ ਆਪ ਨੂੰ ਨੀਵਾਂ। ਕਹੋ ਕਹਾਂ ਆਪਣੀ ਅਧਮਾਈ। ਸਤਿਗੁਰੂ ਪਾਤਸ਼ਾਹ ਕਹਿੰਦੇ ਮੈਂ ਆਪਣੀ ਨੀਚਤਾ, ਆਪਣੀ ਗਿਰਵਾਈ, ਆਪਣਾ ਨੀਵਾਂਪਣ ਕਿੰਨਾ ਕੁ ਮੈਂ ਵਰਣਨ ਕਰਾਂ, ਕਿੰਨਾ ਕੁ ਦੱਸਣਾ ਕਰਾਂ। ਕਿਉਂਕਿ ਗੁਰਦੇਵ ਪਾਤਸ਼ਾਹ ਕਹਿੰਦੇ ਕਿ ਭਰੀਪੂਰਨ ਜੋ ਪਰਮਾਤਮਾ ਹੈ, ਜੋ ਵਾਹਿਗੁਰੂ ਹੈ, ਉਹ ਉੱਚਿਆਂ ਨੂੰ ਨਹੀਂ ਮਿਲਦਾ, ਹੰਕਾਰੀਆਂ ਨੂੰ ਨਹੀਂ ਮਿਲਦਾ। ਉਹ ਪਰਮੇਸ਼ਰ ਪਰਮਾਤਮਾ ਨੀਵਿਆਂ ਨੂੰ ਮਿਲਦਾ ਹੈ। ਜਿਹੜੇ ਆਪਣੇ ਆਪ ਨੂੰ ਨੀਵਾਂ ਅਖਵਾਉਂਦੇ ਨੇ, ਨੀਚ ਅਖਵਾਉਂਦੇ ਹਨ, ਨਿਰਮਾਣਤਾ ਵਿੱਚ ਰਹਿੰਦੇ ਹਨ, ਉਹਨਾਂ ਨੂੰ ਭਰੀਪੂਰਨ ਪਰਮਾਤਮਾ ਮਿਲਦਾ ਹੈ। ਇਸ ਕਰਕੇ ਕਹੋ ਕਹਾਂ ਆਪਣੀ ਅਧਮਾਈ, ਮੈਂ ਕਿੰਨੀ ਕੁ ਨੀਚਤਾ ਕਿਵੇਂ ਕਰਾਂ, ਕਿਵੇਂ ਦੱਸਾਂ ਕਿ ਮੇਰੇ ਵਿੱਚ ਕਿੰਨੀ ਕੁ ਨੀਚਤਾ ਹੈ, ਕਿੰਨਾ ਕੁ ਮੈਂ ਨੀਵਾਂ ਹਾਂ। ਮੈਂ ਆਪਣੀ ਨੀਚਤਾ ਬਾਰੇ ਕੀ ਆਖਾਂ, ਮੈਂ ਤਾਂ ਬਹੁਤ ਹੀ ਨੀਵਾਂ ਹਾਂ, ਬਹੁਤ ਹੀ ਨਿਮਾਣਾ ਹਾਂ। ਇਸ ਕਰਕੇ ਮੈਂ ਕੀ ਵਰਣਨ ਕਰਾਂ ਆਪਣੀ ਨੀਮਤਾ ਤੋਂ, ਨਿਰਮਾਣਤਾ ਤੋਂ, ਨੀਚਤਾ ਤੋਂ। ਉਰਜੋ ਕਨਕ ਕਾਮਨੀ ਕੇ ਰਸ, ਨਹਿ ਕੀਰਤ ਪ੍ਰਭ ਗਾਈ। ਗੁਰਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਉਰਜਿਓ, ਸਤਿਗੁਰੂ ਪਾਤਸ਼ਾਹ ਕਹਿੰਦੇ, ਉਰਝਿਓ ਕਹੀਏ ਫਸਿਆ ਹੋਇਆ, ਸੰਸਾਰ ਦੇ ਵਿੱਚ ਫਸੇ ਹੋਏ ਜੀਵ ਨੂੰ ਇੱਥੇ ਉਰਝਤਾ ਵਰਤਦੇ ਨੇ ਸਤਿਗੁਰੂ ਕੀ ਉਲਝਿਆ ਹੋਇਆ, ਸੰਸਾਰ ਦੇ ਮੋਹ ਵਿੱਚ ਫਸਿਆ ਹੋਇਆ। ਤੇ ਕਨਕ ਕਹਿੰਦੇ ਨੇ ਸਿਉਨੇ ਨੂੰ, ਤੇ ਗੁਰਦੇਵ ਪਾਤਸ਼ਾਹ ਕਹਿੰਦੇ ਕਾਮਨੀ ਕਹਿੰਦੇ ਨੇ ਇਸਤਰੀ ਨੂੰ, ਰਸ ਕਹਿੰਦੇ ਨੇ ਸਵਾਦਾਂ ਵਿੱਚ ਫਸੇ ਹੋਏ ਨੂੰ, ਤੇ ਕੀਰਤ ਸਿਫਲ ਸਿਫਤ ਸਲਾਹ ਨੂੰ। ਤੇ ਗੁਰਦੇਵ ਪਾਤਸ਼ਾਹ ਕਹਿੰਦੇ ਭਾਈ ਮੈਂ ਕਦੇ ਪਰਮਾਤਮਾ ਦੀ ਸਿਫਤ ਸਲਾਹ ਨਹੀਂ ਕੀਤੀ, ਮੇਰਾ ਮਨ ਧਨ ਪਦਾਰਥ ਅਤੇ ਇਸਤਰੀ ਦੇ ਰਸਾਂ ਵਿੱਚ ਹੀ ਫਸਿਆ ਰਹਿੰਦਾ ਹੈ। ਇਹ ਨਹੀਂ ਕਿ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਫਸੇ ਹੋਏ ਸੀ, ਨਹੀਂ, ਉਹ ਸਾਨੂੰ ਕਹਿ ਰਹੇ ਨੇ ਕਿ ਜੀਵ ਜਿਹੜਾ ਹੈ, ਜੀਵ ਇਸਤਰੀ ਜਿਹੜਾ ਹੈ, ਉਰਜਿਓ ਕਨਕ ਕਾਮਨੀ ਕੇ ਰਸ, ਇਹ ਜੀਵ ਉਲਝਿਆ ਹੋਇਆ ਸੰਸਾਰ ਦੇ ਵਿੱਚ, ਕਨਕ ਸਿਉਨੇ ਦੇ ਚੱਕਰਾਂ 'ਚ, ਮਾਇਆ ਦੇ ਚੱਕਰਾਂ 'ਚ, ਤੇ ਕਾਮਨੀ ਕਾਮਨਾ ਵਾਸ਼ਨਾ ਵਿੱਚ ਉਲਝਿਆ ਹੋਇਆ, ਤੇ ਰਸ ਛੱਤੀ ਤਰ੍ਹਾਂ ਦੇ ਸੰਸਾਰ ਦੇ ਰਸਾਂ ਵਿੱਚ, ਭੋਗਾਂ ਵਿੱਚ ਫਸਿਆ ਹੋਇਆ। ਉਰਝਿਓ ਕਨਕ ਕਾਮਨੀ ਕੇ ਰਸ, ਇਹ ਜੀਵ ਇੰਨਾ ਉਲਝ ਗਿਆ, ਮਾਇਆ ਨੇ ਇਤਨਾ ਜਾਲ ਪਾ ਲਿਆ। ਸਤਿਗੁਰੂ ਪਾਤਸ਼ਾਹ ਕਹਿੰਦੇ ਇੰਨਾ ਉਲਝ ਗਿਆ ਹੈ ਕਨਕ ਸਿਉਨੇ ਦੇ ਵਿੱਚ, ਮਾਇਆ ਦੇ ਵਿੱਚ, ਕਾਮਨੀ ਕਾਮਣ ਰਸਾਂ ਵਿੱਚ, ਤੇ ਰਸ ਇਹਨਾਂ ਵਿੱਚ ਉਲਝਿਆ ਹੋਇਆ। ਨਹਿ ਕੀਰਤ ਪ੍ਰਭ ਗਾਈ। ਹੇ ਭਾਈ, ਇਹ ਜੀਵ ਇੰਨਾ ਪਰਮਾਤਮਾ ਤੋਂ ਵਿਛੜ ਕੇ ਸੰਸਾਰ ਦੇ ਪਦਾਰਥਾਂ ਦੇ ਵਿੱਚ, ਰਸਾਂ ਦੇ ਵਿੱਚ, ਕਾਮਨਾ ਦੇ ਵਿੱਚ ਇੰਨਾ ਉਲਝ ਗਿਆ ਹੈ ਕਿ ਨਹਿ ਨਹੀਂ, ਨਹਿ ਕਹੀਏ ਕਿ ਨਹੀਂ ਰੱਬ ਦਾ ਨਾਮ ਨਹੀਂ ਜਪਦਾ। ਜਿਹਨੂੰ ਮਰਜ਼ੀ ਛੇੜ ਕੇ ਦੇਖੋ ਕਿ ਭਾਈ ਤੂੰ ਬਾਣੀ ਪੜ੍ਹਿਆ ਕਰ, ਨਿਤਨੇਮ ਕਰਿਆ ਕਰ, ਸਿਮਰਨ ਕਰਿਆ ਕਰ, ਗੁਰੂ ਘਰ ਆਇਆ ਕਰ, ਬਸ ਉਹਦੇ ਕੋਲੇ ਇੱਕੋ ਹੀ ਉੱਤਰ ਹੁੰਦਾ ਹੈ ਕਿ ਕੀ ਕਰੀਏ ਮਹਾਂਪੁਰਸ਼ੋ, ਟਾਈਮ ਹੀ ਨਹੀਂ ਹੈ, ਟਾਈਮ ਹੀ ਨਹੀਂ ਹੈ ਸਾਡੇ ਕੋਲ, ਵਕਤ ਨਹੀਂ ਹੈ, ਕੀ ਕਰੀਏ, ਟਾਈਮ ਨਹੀਂ ਹੈ।
ਟਾਈਮ ਆਪੇ ਨਹੀਂ ਹੈ, ਕਿਉਂਕਿ ਗੁਰਦੇਵ ਪਾਤਸ਼ਾਹ ਕਹਿੰਦੇ ਉਲਝਿਓ, ਫਸਿਆ ਪਿਆ ਸੰਸਾਰ ਦੇ ਪਦਾਰਥਾਂ ਦੇ ਵਿੱਚ, ਮੋਹ ਮਾਇਆ ਦੇ ਵਿੱਚ। ਗੁਰਦੇਵ ਪਾਤਸ਼ਾਹ ਕਹਿੰਦੇ ਤੂੰ ਫਸ ਗਿਆ, ਕਾਮ ਵਾਸ਼ਨਾ ਦੇ ਵਿੱਚ ਫਸ ਗਿਆ, ਸੰਸਾਰ ਦੇ ਰਸਾਂ ਵਿੱਚ ਫਸ ਗਿਆ। ਤੇ ਜਦੋਂ ਤੂੰ ਇਹਨਾਂ ਵਿੱਚ ਫਸ ਜਾਵੇਂਗਾ ਫਿਰ ਪਰਮੇਸ਼ਰ ਪਰਮਾਤਮਾ ਦੇ ਗੁਣ ਕਿਵੇਂ ਗਾ ਸਕਦਾ ਹੈ? ਇਸ ਕਰਕੇ ਗੁਰਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਨਹਿ ਕੀਰਤ ਪ੍ਰਭ ਗਾਈ। ਹੇ ਭਾਈ, ਤੂੰ ਪਰਮਾਤਮਾ ਦਾ ਨਾਮ ਸਿਮਰਨ ਬੰਦਗੀ ਤੇ ਉਸ ਵਾਹਿਗੁਰੂ ਦਾ ਜਸ ਨਹੀਂ ਕਰਦਾ, ਕਿਉਂਕਿ ਸੰਸਾਰੀ ਪਦਾਰਥਾਂ ਦੇ ਵਿੱਚ ਫਸਿਆ ਹੋਇਆ ਹੈ। ਰਹਾਉ। ਗੁਰਦੇਵ ਪਾਤਸ਼ਾਹ ਮਹਾਰਾਜ ਜੀ ਵਿਸਰਾਮ ਦੇ ਕੇ ਸਤਿਗੁਰੂ ਜੀ ਅੱਗੇ ਸਮਝਾਉਂਦੇ ਨੇ ਸਾਨੂੰ, ਜਗ ਝੂਠੇ ਕੋ ਸਾਚ ਜਾਣ ਕੈ, ਤਾਂ ਸਿਉ ਰੁਚ ਉਪਜਾਈ। ਗੁਰਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਭਾਈ ਤੂੰ ਇਸ ਸੰਸਾਰ ਨੂੰ ਸੱਚ ਜਾਣ ਲਿਆ ਹੈ, ਜਗ ਝੂਠੇ ਕੋ ਸਾਚ ਜਾਣ। ਇਸ ਸੰਸਾਰ ਨੂੰ ਜਿਹੜਾ ਜਗਤ ਝੂਠਾ ਹੈ, ਜਿਹੜਾ ਸੰਸਾਰ ਝੂਠਾ ਹੈ, ਤੇ ਤੂੰ ਇਹਦੇ ਵਿੱਚ ਕਾਇਮ ਹੋ ਕੇ ਬੈਠ ਗਿਆ। ਇਹ ਤਾਂ ਸਦਾ ਰਹਿਣ ਵਾਲਾ ਹੈ ਸੰਸਾਰ। ਗੁਰਦੇਵ ਪਾਤਸ਼ਾਹ ਕਹਿੰਦੇ ਤੂੰ ਇਹਨੂੰ ਸੱਚ ਜਾਣ ਲਿਆ ਜਿਹੜਾ ਸੰਸਾਰ ਨਾਸਵਾਨ ਹੈ, ਤੇ ਜਿਹੜਾ ਵਾਹਿਗੁਰੂ ਦਾ ਨਾਮ ਪਰਮੇਸ਼ਰ ਦਾ ਸਿਮਰਨ ਜਿਹੜਾ ਸੱਚ ਸੀ ਉਹਨੂੰ ਭੁੱਲ ਗਿਆ, ਉਹਨੂੰ ਤੂੰ ਵਿਸਾਰ ਰੱਖਿਆ। ਤੇ ਗੁਰਦੇਵ ਪਾਤਸ਼ਾਹ ਕਹਿੰਦੇ ਝੂਠੇ ਪਦਾਰਥਾਂ ਨਾਲ ਮੋਹ ਪਾ ਲਿਆ, ਜਾਣ ਕੇ ਸਮਝ ਕੇ, ਤਾਂ ਸਿਉ ਉਸ ਜਗਤ ਨਾਲ ਰੁਚ ਕਹਿੰਦੇ ਨੇ ਲਗਨ, ਉਪਜਾਈ ਕਹਿੰਦੇ ਨੇ ਪੈਦਾ ਕੀਤੀ ਹੋਈ ਹੈ। ਇਸ ਕਰਕੇ ਗੁਰਦੇਵ ਕਹਿੰਦੇ ਜਿਸ ਨਾਸਵੰਤ ਸੰਸਾਰ ਨੂੰ ਸਦਾ ਕਾਇਮ ਰਹਿਣ ਵਾਲਾ ਸਮਝ ਕੇ ਇਸ ਵਿੱਚ ਇਸ ਸੰਸਾਰ ਨਾਲ ਹੀ ਪ੍ਰੀਤ ਬਣਾਈ ਹੋਈ ਹੈ, ਇਹਦੇ ਵਿੱਚ ਹੀ ਫਸ ਗਿਆ ਹੈ। ਇਸ ਕਰਕੇ ਗੁਰਦੇਵ ਪਾਤਸ਼ਾਹ ਕਹਿੰਦੇ ਜਪਣਾ ਤਾਂ ਪ੍ਰਮਾਤਮਾ ਦਾ ਨਾਮ ਸੀ, ਪਰ ਜਗ ਝੂਠੇ ਕੋ, ਕੋ ਸ਼ਬਦ ਸੱਚ ਨਾਲ ਵੀ ਜੁੜਦਾ ਹੈ ਤੇ ਝੂਠ ਨਾਲ ਵੀ ਜੁੜਦਾ ਹੈ। ਜੱਗ ਝੂਠੇ ਕੋ ਸਾਚ ਜਾਣ ਕੈ। ਕਹਿੰਦੇ ਜਗਤ ਝੂਠੇ ਨੂੰ ਤੂੰ ਸੱਚ ਜਾਣ ਲਿਆ ਕਿ ਇਹ ਤਾਂ ਸਦੀਵੀ ਰਹਿਣ ਵਾਲਾ ਹੈ, ਤਾਂ ਸਿਉ ਰੁਚ ਉਪਜਾਈ। ਸਤਿਗੁਰੂ ਪਾਤਸ਼ਾਹ ਕਹਿੰਦੇ ਉਪਜਾਈ ਪੈਦਾ ਕੀਤੀ ਹੋਈ ਹੈ। ਤੂੰ ਅੰਦਰ ਸੱਚ ਛੱਡ ਕੇ ਜਗਤ ਨੂੰ, ਸੰਸਾਰ ਨੂੰ ਸੱਚ ਜਾਣ ਕੇ ਆਪਣੇ ਅੰਦਰ ਪੈਦਾ ਕਰ ਲਿਆ ਕਿ ਸਦਾ ਹੀ ਰਹੇਗਾ, ਪਰ ਹੈ ਨਾਸਵੰਤ ਸੰਸਾਰ। ਤੂੰ ਇਹਨੂੰ ਕਾਇਮ ਸਮਝੀ ਜਾਂਦਾ ਵੀ ਸਦਾ ਹੀ ਰਹੂਗਾ। ਇਸ ਕਰਕੇ ਕੂੜੇ ਜਹਾਨ ਨੂੰ ਸੱਚ ਸਮਝ ਕੇ ਤੇ ਗੁਰਦੇਵ ਪਾਤਸ਼ਾਹ ਕਹਿੰਦੇ ਉਸ ਨਾਲ ਪਿਆਰ ਪਾ ਲਿਆ ਹੈ, ਜਗਤ ਨੂੰ ਆਪਣਾ ਸਮਝ ਲਿਆ ਹੈ, ਪਰ ਜਦੋਂ ਚਲਿਆ ਜਾਣਾ ਪਤਾ ਹੀ ਨਹੀਂ ਲੱਗਣਾ ਤੈਨੂੰ। ਇਸ ਕਰਕੇ ਜਗਤ ਝੂਠਾ ਹੈ ਤੇ ਝੂਠੇ ਸੰਸਾਰ ਨੂੰ ਤੂੰ ਸੱਚ ਸਮਝੀ ਬੈਠਾ ਹੈ, ਇਹਦੇ ਵਿੱਚ ਹੀ ਫਸਿਆ ਪਿਆ ਹੈ। ਦੀਨ ਬੰਦ ਸਿਮਰਿਓ ਨਹੀਂ ਕਤੋ ਕਬਹੂੰ, ਹੋਤ ਜੋ ਸੰਗ ਸਹਾਈ। ਗੁਰਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਭਾਈ ਦੀਨ ਬੰਦ ਨਿਮਾਣਿਆਂ ਦਾ ਰਿਸ਼ਤੇਦਾਰ, ਦੀਨ ਬੰਦ ਗਰੀਬ ਦਾ ਰਿਸ਼ਤੇਦਾਰ, ਬੰਦ ਕਹਿੰਦੇ ਨੇ ਰਿਸ਼ਤੇਦਾਰ ਨੂੰ। ਸਤਿਗੁਰੂ ਪਾਤਸ਼ਾਹ ਕਹਿੰਦੇ ਦੀਨ ਬੰਦ ਸਿਮਰਿਓ ਨਹੀਂ ਕਬਹੂ। ਹੇ ਭਾਈ, ਨਿਮਾਣਿਆਂ ਦਾ ਰਿਸ਼ਤੇਦਾਰ ਜੋ ਜਿਹੜਾ ਸੰਗ ਨਾਲ ਸਹਾਈ ਮਦਦਗਾਰ ਹੈ, ਮੈਂ ਉਸ ਪਰਮਾਤਮਾ ਦਾ ਨਾਮ ਕਦੇ ਨਹੀਂ ਸਿਮਰਿਆ ਹੈ, ਮੈਂ ਉਹਦੀ ਬੰਦਗੀ ਕਦੇ ਨਹੀਂ ਕੀਤੀ, ਮੈਂ ਉਹਨੂੰ ਕਦੇ ਧਿਆਉਣਾ ਨਹੀਂ ਕੀਤਾ, ਮੈਂ ਉਹਦਾ ਸਿਮਰਨ ਨਹੀਂ ਕੀਤਾ। ਨਿਮਾਣਿਆਂ ਦਾ ਰਿਸ਼ਤੇਦਾਰ ਹੈ ਅਤੇ ਜਿਹੜਾ ਸਦਾ ਸਾਡੇ ਨਾਲ ਮਦਦਗਾਰ ਹੈ, ਉਹਨੂੰ ਮੈਂ ਕਦੇ ਧਿਆਇਆ ਹੀ ਨਹੀਂ। ਭਾਵ ਗੁਰਦੇਵ ਪਾਤਸ਼ਾਹ ਕਹਿੰਦੇ ਦੀਨ ਬੰਦ ਸਿਮਰਿਓ ਨਹੀਂ ਕਬਹੂ।
ਜੋ ਗਰੀਬਾਂ ਦਾ ਹੈ, ਜੋ ਨਿਮਾਣਿਆਂ ਦਾ ਬੰਧ ਹੈ, ਜੋ ਨਿਮਾਣਿਆਂ ਦਾ ਰਿਸ਼ਤੇਦਾਰ ਪਰਮਾਤਮਾ ਹੈ, ਤੂੰ ਉਹਦਾ ਕਦੇ ਸਿਮਰਨ ਹੀ ਨਹੀਂ ਕੀਤਾ, ਕਦੇ ਜ਼ਿਕਰ ਨਹੀਂ ਕੀਤਾ। ਹੋਤ ਜੋ ਸੰਗ ਸਹਾਈ, ਜੋ ਤੇਰੇ ਅੰਗ ਸੰਗ ਰਹਿੰਦਾ, ਤੇਰੇ ਨਾਲ ਤੁਰਦਾ, ਉਹ ਪਰਮਾਤਮਾ ਰਿਸ਼ਤੇਦਾਰ ਤੇਰਾ, ਜਿਹੜਾ ਹਰ ਸਮੇਂ ਤੇਰੇ ਨਾਲ ਖੜਾ ਹੈ, ਤੂੰ ਉਹਨੂੰ ਕਦੇ ਯਾਦ ਨਹੀਂ ਕੀਤਾ, ਕਦੇ ਉਹਦਾ ਸਿਮਰਨ ਨਹੀਂ ਕੀਤਾ। ਇਸ ਕਰਕੇ ਤੂੰ ਉਸ ਭਰੀ ਪੂਰਨ ਪਰਮਾਤਮਾ ਦੀ ਬੰਦਗੀ ਨਹੀਂ ਕੀਤੀ, ਉਹਨੂੰ ਯਾਦ ਹੀ ਨਹੀਂ ਕਰ ਰਿਹਾ ਤੂੰ। ਮਗਨ ਰਹਿਓ ਮਾਇਆ ਮੈਂ, ਨਿਸ ਦਿਨ ਛੁੱਟੀ ਨ ਮਨ ਕੀ ਕਾਈ। ਗੁਰਦੇਵ ਪਾਤਸ਼ਾਹ ਕਹਿੰਦੇ ਮਗਨ ਮਸਤ, ਮਗਨ ਕਹਿੰਦੇ ਨੇ ਮਸਤ ਨੂੰ, ਮਹਿ ਕਹਿੰਦੇ ਨੇ ਵਿੱਚ, ਨਿਸ ਕਹਿੰਦੇ ਨੇ ਰਾਤ ਨੂੰ, ਕਾਈ ਕਹਿੰਦੇ ਨੇ ਪਾਣੀ ਦਾ ਜਾਲਾ, ਪਾਣੀ ਉੱਪਰ ਜਾਲ ਨਹੀਂ ਆ ਜਾਂਦਾ। ਆਪਾਂ ਝੋਨਾ ਬੀਜਦੇ ਹਾਂ, ਜੀਰੀ ਲਾਉਂਦੇ ਹਾਂ ਤੇ ਪਾਣੀ ਖੜਾ ਰਵੇ, ਉੱਪਰ ਕਾਈ ਜੰਮ ਜਾਂਦੀ ਹੈ, ਉਹਦੇ ਜਿਲਬ ਜੰਮ ਜਾਂਦੀ ਹੈ ਜਿਹਨੂੰ ਕਹਿ ਲਈਏ। ਗੁਰਦੇਵ ਪਾਤਸ਼ਾਹ ਕਹਿੰਦੇ ਮਗਨ ਰਹਿਓ ਮਾਇਆ ਮੈਂ ਨਿਸ, ਕਹਿੰਦੇ ਮਾਇਆ ਵਿੱਚ ਮਗਨ ਨੇ, ਮਾਇਆ ਵਿੱਚ ਮਸਤ ਹੈ। ਤੇ ਗੁਰਦੇਵ ਪਾਤਸ਼ਾਹ ਕਹਿੰਦੇ ਰਾਤ ਦਿਨ ਉਹਦੇ ਵਿੱਚ ਮਸਤ ਹੋ ਕੇ ਤੇ ਤੂੰ ਤਾਂ ਕਾਈ ਆਪਣੇ ਦਿਲ ਤੇ ਜਮਾਈ ਫਿਰਦਾ, ਮਨ ਤੇ ਜਮਾਈ ਫਿਰਦਾ, ਤੈਨੂੰ ਤਾਂ ਜਿਲਬ ਲੱਗ ਗਈ ਹੈ। ਭਾਵ ਮੈਂ ਰਾਤ ਦਿਨ ਮਾਇਆ ਦੇ ਮੋਹ ਵਿੱਚ ਮਸਤ ਰਿਹਾ ਹਾਂ। ਖੁਸ਼ ਰਹਿੰਦਾ ਜੀਵ ਮਾਇਆ ਨੂੰ ਦੇਖ ਕੇ। ਇਸ ਤਰ੍ਹਾਂ ਮੇਰੇ ਮਨ ਦੀ ਮੈਲ ਦੂਰ ਨਹੀਂ ਹੋ ਸਕਦੀ। ਸਤਿਗੁਰੂ ਪਾਤਸ਼ਾਹ ਕਹਿੰਦੇ ਭਾਈ ਜਿਹੜਾ ਇਨਸਾਨ ਮਗਨ ਰਹਿਓ ਮਾਇਆ ਮੈਂ, ਜਿਹੜੇ ਮਾਇਆ ਵਿੱਚ ਮਗਨ ਰਹਿੰਦੇ ਨੇ, ਮਸਤ ਰਹਿੰਦੇ ਨੇ, ਮਾਇਆ ਜ਼ਿਆਦਾ ਮੰਗਦੇ ਨੇ। ਮਾਇਆ ਮਨੋ ਨਾ ਬਿਸਰੈ, ਮੰਗੈ ਦਮਾ ਦਮ, ਸੋ ਪ੍ਰਭ ਚਿੱਤ ਨ ਆਵਈ। ਗੁਰਦੇਵ ਪਾਤਸ਼ਾਹ ਕਹਿੰਦੇ ਪ੍ਰਭੂ ਚੇਤੇ ਨਹੀਂ ਆਉਂਦਾ ਤੇ ਮਾਇਆ ਮੰਗਦਾ ਗੱਫਿਆਂ ਦੇ ਗੱਫੇ। ਮਾਇਆ ਮਨੋ ਨਾ ਬਿਸਰੈ, ਮੰਗੈ ਦਮਾ ਦਮ। ਕਹਿੰਦਾ ਹੋਰ ਆਜੇ ਹੋਰ ਆਜੇ, ਮਾਇਆ ਦੀ ਕਮੀ ਨਾ ਰਵੇ, ਮਾਇਆ ਮੇਰੇ ਕੋਲੇ ਬਹੁਤ ਰਵੇ। ਇਸ ਕਰਕੇ ਗੁਰਦੇਵ ਪਾਤਸ਼ਾਹ ਕਹਿੰਦੇ ਮਗਨ ਰਹਿਓ ਮਾਇਆ ਮੇ, ਨਿਸ ਦਿਨ ਦਿਨ ਰਾਤ ਛੂਟੀ ਨਾ ਮਨ ਕੀ ਕਾਈ। ਕਹਿੰਦੇ ਕਾਲਸ ਜੰਮ ਗਈ, ਦਿਲ ਜਿਲਬ ਜੰਮ ਗਈ ਮਾਇਆ ਦੀ, ਸੰਸਾਰ ਦੇ ਪਦਾਰਥਾਂ ਦੀ। ਇਸ ਕਰਕੇ ਇਹ ਤੇਰੇ ਤੋਂ ਹੁਣ ਲਹਿ ਨਹੀਂ ਰਹੀ, ਤੇਰਾ ਛੁਟਕਾਰਾ ਨਹੀਂ ਹੋ ਰਿਹਾ, ਕਿਉਂਕਿ ਜੰਮ ਗਈ ਹੈ ਤੇਰੇ ਮਨ ਦੇ ਉੱਪਰ, ਤਾਂ ਹੀ ਤੂੰ ਮਾਇਆ ਦੇ ਵਿੱਚ ਮਗਨ ਹੋਇਆ ਪਿਆ, ਭਾਵ ਮਸਤ ਹੋਇਆ ਪਿਆ ਹੈ। ਕਹੈ ਨਾਨਕ ਅਬ ਨਾਹੀ ਨਿਤ ਗਤ ਬਿਨ ਹਰ ਕੀ ਸਰਨਾਈ। ਗੁਰਦੇਵ ਪਾਤਸ਼ਾਹ ਕਹਿੰਦੇ, ਕਹੈ ਨਾਨਕ ਅਬ ਨਾਹੀ ਅਨੰਤ ਗਤ ਬਿਨ ਹਰ ਕੀ ਸਰਨਾਈ। ਅਬ ਹੁਣ ਭਾਵ ਅਨੰਤ, ਸਤਿਗੁਰੂ ਪਾਤਸ਼ਾਹ ਕਹਿੰਦੇ ਅਨੰਤ ਕਿਸੇ ਹੋਰ ਥਾਂ, ਗਤ ਕਹੀਏ ਉੱਚੀ ਆਤਮਿਕ ਅਵਸਥਾ ਨੂੰ। ਇਸ ਕਰਕੇ ਗੁਰਦੇਵ ਪਾਤਸ਼ਾਹ ਮਹਾਰਾਜ ਜੀ ਗੁਰੂ ਨਾਨਕ ਦੇ ਨੌਵੇਂ ਸਰੂਪ ਬਖਸ਼ਿਸ਼ ਕਰਦੇ ਹੋਏ ਕਹਿੰਦੇ ਨੇ, ਹੇ ਭਾਈ, ਹੇ ਨਾਨਕ, ਆਖ ਕੇ ਹੁਣ ਮੈਂ ਜਦੋਂ ਤੋਂ ਗੁਰੂ ਦੀ ਸ਼ਰਨ ਪਿਆ ਹਾਂ, ਗੁਰੂ ਦੇ ਚਰਨਾਂ ਨਾਲ ਜੁੜਿਆ ਹਾਂ, ਗੁਰੂ ਨਾਲ ਪ੍ਰੀਤ ਪਾਈ ਹੈ, ਤਾਂ ਮੈਨੂੰ ਸਮਝ ਆਈ ਹੈ ਕਿ ਪ੍ਰਭੂ ਦੀ ਸ਼ਰਨ ਪੈਣ ਤੋਂ ਬਿਨਾਂ ਕਿਸੇ ਵੀ ਹੋਰ ਥਾਂ, ਹੋਰ ਜਗ੍ਹਾ ਉੱਚੀ ਆਤਮ ਅਵਸਥਾ ਪ੍ਰਾਪਤ ਨਹੀਂ ਹੋ ਸਕਦੀ, ਆਨੰਦ ਪ੍ਰਾਪਤ ਨਹੀਂ ਹੋ ਸਕਦਾ। ਇਸ ਕਰਕੇ ਉਸ ਵਾਹਿਗੁਰੂ ਦੀ ਖੇਡ ਤੋਂ ਬਿਨਾਂ ਗੱਲ ਨਹੀਂ ਬਣਨੀ, ਉਸ ਵਾਹਿਗੁਰੂ ਦੀ ਕਿਰਪਾ ਤੋਂ ਬਿਨਾਂ ਬਖਸ਼ਿਸ਼ ਨਹੀਂ ਹੋਣੀ। ਕਹੈ ਨਾਨਕ ਅਬ ਨਾਹਿ ਅਨੰਤ ਗਤ ਬਿਨ, ਜਿੰਨਾ ਚਿਰ ਵਾਹਿਗੁਰੂ ਦੀ ਬੰਦਗੀ ਨਹੀਂ ਹੈ, ਵਾਹਿਗੁਰੂ ਦਾ ਨਾਮ ਨਹੀਂ ਹੈ, ਓਨਾ ਚਿਰ ਗਤੀ ਨਹੀਂ ਹੋਣੀ, ਮੁਕਤੀ ਨਹੀਂ ਹੋਣੀ। ਗਤ ਬਿਨ ਹਰ ਕੀ ਸਰਨਾਈ, ਹਰੀ ਵਾਹਿਗੁਰੂ ਦੀ ਸ਼ਰਨ ਤੋਂ ਬਿਨਾਂ, ਪਰਮਾਤਮਾ ਦੇ ਨਾਮ ਤੋਂ ਬਿਨਾਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕਹਿੰਦੇ ਤੈਨੂੰ ਭਾਈ ਮੁਕਤੀ ਨਹੀਂ ਹੋਣੀ, ਤੇਰੀ ਕਲਿਆਣ ਨਹੀਂ ਹੋਣੀ। ਇਸ ਕਰਕੇ ਤੈਨੂੰ ਨਾਮ ਜਪਣਾ ਪੈਣਾ, ਸਿਮਰਨ ਕਰਨਾ ਪੈਣਾ, ਬੰਦਗੀ ਕਰਨੀ ਪੈਣੀ ਹੈ। ਸੋ ਇਸ ਕਰਕੇ ਆਓ ਗੁਰਮੁਖ ਪਿਆਰਿਓ, ਨਾਮ ਜਪਣਾ, ਬਾਣੀ ਪੜ੍ਹਨੀ, ਸੇਵਾ ਤੇ ਸਿਮਰਨ ਕਰਨਾ ਸਭ ਤੋਂ ਸ੍ਰੇਸ਼ਟ ਹੈ, ਜਿਸ ਨੂੰ ਅਸੀਂ ਪਿੱਛੇ ਕਰ ਰਹੇ ਹਾਂ ਕਿ ਨਾਮ ਸਿਮਰਨ ਕਰ ਲਵਾਂਗੇ, ਬੜਾ ਸਮਾਂ ਹੈ, ਬਾਣੀ ਪੜ੍ਹ ਲਵਾਂਗੇ, ਬੜਾ ਸਮਾਂ ਹੈ।
ਸਾਡੇ ਕੋਲ ਟਾਈਮ ਬਹੁਤ ਹੈ ਜੀ ਬਾਣੀ ਪੜ੍ਹਨ ਦਾ, ਨਾਮ ਜਪਣ ਦਾ। ਗੁਰਦੇਵ ਪਾਤਸ਼ਾਹ ਕਹਿੰਦੇ ਨਹੀਂ, ਤੇਰੇ ਕੋਲੇ ਕੋਈ ਵਕਤ ਨਹੀਂ ਹੈ, ਕੋਈ ਟਾਈਮ ਨਹੀਂ ਹੈ, ਕੋਈ ਸਮਾਂ ਨਹੀਂ ਹੈ, ਕਿਉਂਕਿ ਮੌਤ ਦਾ ਕੋਈ ਪਤਾ ਨਹੀਂ ਕਦ ਆ ਜਾਵੇ, ਕਿਸ ਟਾਈਮ ਆ ਜਾਵੇ, ਕਿਹੜੇ ਵਕਤ ਆ ਜਾਵੇ। ਭਾਵੇਂ ਚੰਗਾ ਭਲਾ ਇਨਸਾਨ ਹੋਵੇ, ਮੌਤ ਇੱਕ ਮਿੰਟ 'ਚ ਆ ਜਾਂਦੀ ਹੈ। ਇਸ ਕਰਕੇ ਜਿਹੜੀ ਮੌਤ ਹੈ ਉਹ ਕਿਸੇ ਦਾ ਲਿਹਾਜ਼ ਨਹੀਂ ਕਰਦੀ। ਕਈ ਕਹਿ ਦਿੰਦੇ ਆ ਜੀ ਮੈਂ ਤਾਂ ਬੜਾ ਹੀ ਤੰਦਰੁਸਤ ਹਾਂ, ਮੈਂ ਤਾਂ ਠੀਕ ਠਾਕ ਹਾਂ, ਮੈਨੂੰ ਅਜੇ ਸਮਾਂ ਮੇਰੇ ਕੋਲੇ ਬਹੁਤ ਹੈ ਨਾਮ ਜਪਣ ਦਾ। ਪਰ ਕਦੇ ਮਨ ਸੋਚਦਾ ਨਹੀਂ ਹੈ, ਮਨ ਕਰਕੇ ਧਿਆਨ ਨਹੀਂ ਦਿੰਦਾ। ਮਨਾ, ਜਿਹੜੇ ਤਨ ਦਾ ਤੂੰ ਮਾਣ ਕਰੀ ਬੈਠਾ ਹੈ ਕਿ ਤੰਦਰੁਸਤ ਹੈ, ਠੀਕ ਠਾਕ ਹੈ, ਇਹਨੂੰ ਕੋਈ ਰੋਗ ਨਹੀਂ, ਕੋਈ ਤਕਲੀਫ ਨਹੀਂ, ਮੈਂ ਤਾਂ ਤੁਰਿਆ ਫਿਰਦਾ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਪੁੱਛ, ਹਮ ਆਦਮੀ ਇਕਦਮੀ ਮੋਹਲਤ ਮੋਹਤ ਨਾ ਜਾਣਾ। ਸਾਹ ਆਗੇ ਤਾਂ ਅਸੀਂ ਆਦਮੀ ਹਾਂ, ਮਨੁੱਖ ਹਾਂ, ਸਾਹ ਨਾ ਆਇਆ ਤੇ ਮਿੱਟੀ ਦੀ ਢੇਰੀ ਹਾਂ। ਇਸ ਕਰਕੇ ਗੁਰਮੁਖ ਪਿਆਰਿਓ, ਤਨ ਦਾ ਕੀ ਭਰੋਸਾ, ਕਦ ਧੋਖਾ ਦੇ ਜਾਵੇ। ਕੇਲ ਕਰਿੰਦੇ ਹੰਝ ਨੂੰ ਅਚਿੰਤੇ ਬਾਝ ਪਏ, ਬਾਝ ਪਏ ਤਿਸ ਰੱਬ ਦੇ ਕੇਲਾਂ ਵਿਸਰੀਆਂ। ਜੋ ਮਨ ਚਿਤ ਨ ਚੇਤੇ ਸਨ ਸੋ ਗਾਲੀ ਰੱਬ ਕੀਆਂ। ਸਾਡੇ ਚਿੱਤ ਚੇਤੇ ਵੀ ਨਹੀਂ ਹੁੰਦਾ ਤੇ ਅਚਿੰਤੇ ਬਾਝ ਪਏ, ਬਾਝ ਪਏ ਤਿਸ ਰੱਬ ਦੇ। ਅਚਿੰਤੇ ਬਾਝ ਕਹੀਏ ਮੌਤ ਆ ਜਾਂਦੀ ਅਚਨਚੇਤ, ਪਤਾ ਹੀ ਨਹੀਂ ਹੁੰਦਾ ਸੀ ਮਰ ਜਾਣਾ। ਤੇ ਗੁਰਮੁਖ ਪਿਆਰਿਓ ਮੌਤ ਆ ਜਾਂਦੀ ਆ, ਫਿਰ ਕਿਉਂ ਨਾ ਬਾਣੀ ਪੜ੍ਹੀਏ, ਕਿਉਂ ਨਾ ਸਿਮਰਨ ਕਰੀਏ, ਕਿਉਂ ਨਾ ਆਪਣੇ ਸਵਾਸਾਂ ਨੂੰ ਸਫਲੇ ਬਣਾਈਏ, ਤਨ ਦੇ ਨਾਲ ਗੁਰੂ ਦੇ ਚਰਨਾਂ ਨਾਲ ਪਹੁੰਚ ਕਰਕੇ ਸੇਵਾ ਕਰਕੇ ਹੱਥਾਂ ਤੇ ਪੈਰਾਂ ਨੂੰ ਸਫਲੇ ਬਣਾ ਲਈਏ, ਜਿਸ ਦੇ ਨਾਲ ਸਾਡਾ ਆਧਾਰ ਹੋ ਜਾਵੇ, ਜੀਵਨ ਜਿਹੜਾ ਹੈ ਸਫਲ ਹੋ ਜਾਵੇ। ਸੋ ਆਓ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਬੇਅੰਤ ਹੀ ਭੁੱਲਾਂ ਹੋ ਗਈਆਂ ਹੋਣਗੀਆਂ, ਸੰਗਤ ਤੇ ਗੁਰੂ ਮਹਾਰਾਜ ਜੀ ਬਖਸ਼ ਦੇਣ। ਅੱਗੇ ਤੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਸੁਮੱਤ ਬਖਸ਼ਿਸ਼ ਕਰਨ, ਬਾਣੀ ਪੜ੍ਹਨ ਦਾ, ਨਾਮ ਜਪਣ ਦਾ ਸਤਿਗੁਰੂ ਜੀ ਬਲ ਬਖਸ਼ਿਸ਼ ਕਰਨ। ਆਓ ਅਖੀਰਲੀਆਂ ਪੰਕਤੀਆਂ ਪੜ੍ਹ ਕੇ ਭਾਈ ਫਤਿਹ ਦੀ ਸਾਂਝ ਪਾਈਏ। ਮਗਨ ਰਹੋ ਮਾਇਆ ਮੈਂ, ਨਿਸ ਦਿਨ ਛੂਟੀ ਨ ਮਨ ਕੀ ਕਾਈ। ਕਹਿ ਨਾਨਕ ਅਬ ਨਾਹੀ ਅਨੰਤ ਗਤ, ਬਿਨ ਹਰ ਕੀ ਸਰਨਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।